ਵਾਹਿਗੁਰੂ ਜੀ।
ਹਾਂਜੀ।
ਕੀ ਗੱਲ ਹੈ ਭੈਣ ਜੀ?
ਸਾਡਾ ਲੈਂਟਰ ਬਹੁਤ ਡਿੱਗਣ ਵਾਲਾ, ਸਾਨੂੰ ਬਹੁਤ ਖਤਰੇ ਵਾਲਾ, ਤੇ ਅਸੀਂ ਕਿਸੇ ਦੇ ਘਰ ਜਾ ਕੇ ਦਿਨ ਕੱਟਦੇ ਆ, ਤੇ ਨਿੱਕੇ ਨਿੱਕੇ ਸਾਡੇ ਬੱਚੇ, ਗੁੜੀਆ ਸਾਡੀ ਆਈ ਆ ਤੇ ਉਹਦੇ ਵੀ ਪਰੇਸ਼ਾਨੀ ਸਾਨੂੰ ਬੜੀ ਆ। ਬਾਥਰੂਮ ਸਾਡਾ, ਲੈਟਰਿੰਗ ਸਾਡੀ, ਸਰਪੰਚ ਕੋਈ ਗੱਲ ਨਹੀਂ ਸੁਣਦਾ।
ਤੇ ਕਿਹੜਾ ਪਿੰਡ ਆ?
ਘਰਿਆਲਾ।
ਕੀ ਨਾਮ ਵੀਰ ਜੀ?
ਲੱਖ।
ਠੀਕ ਹੈ ਜੀ। ਆ ਵੇਖੋ ਜੀ ਵਾਹਿਗੁਰੂ ਜੀ, ਗਰੀਬਾਂ ਦੇ ਹਾਲਾਤ, ਮੀਂਹ ਦੇ ਸਤਾਏ ਹੋਏ, ਸਰਕਾਰਾਂ ਦੇ ਤੜਫਾਏ ਹੋਏ ਲੋਕ ਆਪਣੇ ਘਰਾਂ ਦੇ ਵਿੱਚ ਤੜਫ ਤੜਫ ਕੇ ਜ਼ਿੰਦਗੀ ਕੱਟ ਲਏ ਆ। ਹਾਲਾਤ ਵੇਖੋ ਗਰੀਬਾਂ ਦੇ, ਲ- ਛੱਤਾਂ ਡਿੱਗਣ ਵਾਲੀਆਂ ਏ, ਨਾ ਕੋਈ ਲੈਟਰੀਨ, ਨਾ ਕੋਈ ਬਾਥਰੂਮ। ਆ ਵੇਖੋ ਬਜ਼ੁਰਗ ਬੰਦੇ ਆ। ਦਾਨੀ ਸੱਜਣਾ ਨੂੰ ਬੇਨਤੀ ਕੀਤੀ ਜਾਂਦੀ ਹੈ, ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਬਹੁਤ ਨਰਕ ਭਰੀ ਜ਼ਿੰਦਗੀ ਕੱਟ ਰਹੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।